ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੁਝ ਨੌਜਵਾਨਾਂ ਵੱਲੋਂ ਸਿਵਲ ਹਸਪਤਾਲ ਬਟਾਲਾ ਵਿਖੇ ਹੱਥੋਂ-ਪਾਈ ਹੋ ਰਹੇ ਹਨ ਅਤੇ ਡਾਂਗਾਂ ਅਤੇ ਹਥਿਆਰ ਵੀ ਦੇਖੇ ਜਾ ਰਹੇ ਨੇ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੂਰੀ ਘਟਨਾ ਬਟਾਲਾ ਦੀ ਹੈ, ਜਿੱਥੇ ਦੋ ਧਿਰਾਂ ਵਿੱਚ ਮਾਮੂਲੀ ਤਤਕਾਰ ਨੂੰ ਲੈ ਕੇ ਇਹ ਝਗੜਾ ਇੰਨਾ ਵੱਧ ਗਿਆ ਕਿ ਹਸਪਤਾਲ ਦੇ ਵਿੱਚ ਹੀ ਡਾਂਗਾਂ ਹਥਿਆਰ ਲੈ ਕੇ ਦਾਖਲ ਹੋ ਗਏ। ਦੋਨਾਂ ਪਾਸੋਂ ਜਿਹੜੀ ਆ ਝਗੜੇ ਦੀ ਜਿਹੜੀ ਵੀਡੀਓ ਆ, ਉਹ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਆ। ਪਰ ਹੌਸਲੇ ਦੇਖੋ ਕਿੰਨੇ ਬੁਲੰਦ ਨੇ, ਕਿਸੇ ਦਾ ਕੋਈ ਡਰ ਨਹੀਂ ਹੈਗਾ, ਕੋਈ ਪੁਲਿਸ ਦਾ ਡਰ ਨਹੀਂ ਇਹਨਾਂ ਨੂੰ। ਕਿਸ ਤਰ੍ਹਾਂ ਜਿਹੜੇ ਨੰਗੇ ਹਥਿਆਰ, ਤਲਵਾਰਾਂ ਤੇ ਹੋਰ ਵੀ ਚੀਜ਼ਾਂ ਤੁਸੀਂ ਹੱਥਾਂ ਦੇ ਵਿੱਚ ਦੇਖ ਸਕਦੇ ਹੋ। ਇਹ ਪੂਰੀ ਘਟਨਾ ਜਿਹੜੀ ਹੈ, ਇਹ ਬਟਾਲਾ ਦੀ ਦੱਸੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਇਹ ਜਿਹੜੀ ਸਾਰੀ ਘਟਨਾ। ਉਧਰ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕਿਹਾ ਕਿ ਜਦੋਂ ਇਸ ਘਟਨਾ ਦਾ ਪਤਾ ਲੱਗਿਆ ਤਾਂ ਦੋਨਾਂ ਤਰ੍ਹਾਂ ਦੀ ਐਮਐਲਆਰ ਕੱਟੀਆਂ ਗਈਆਂ ਹਨ। ਦੋਨਾਂ ਦੀਆਂ ਐਮਐਲਆਰ ਸਾਡੇ ਕੋਲ ਹਜੇ ਨਹੀਂ ਪਹੁੰਚੀਆਂ। ਜਿਸ ਤਰ੍ਹਾਂ ਦੀ ਵੀ ਕਾਨੂੰਨੀ ਕਾਰਵਾਈ ਹੋਈ, ਜਿਸ ਦੀ ਗਲਤੀ ਹੋਈ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਇੱਕ ਵਾਰ ਇਹ ਵੀਡੀਓ ਦਹਿਸ਼ਤ ਜਿਹੜੀ ਫੈਲਾ ਰਹੀ ਹੈ ਪੂਰੇ ਹਸਪਤਾਲ ਦੇ ਵਿੱਚ। ਕਿਸ ਤਰ੍ਹਾਂ ਦੀ ਇਹ ਕਾਰਵਾਈ ਹੋਣੀ ਚਾਹੀਦੀ ਹੈ, ਇੱਕ ਕਮੈਂਟ ਵਿੱਚ ਜ਼ਰੂਰ ਦੱਸਿਓ। ਸਾਡੇ ਨਾਲ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਵਿਸ਼ੇਸ਼ ਰਿਪੋਰਟ।
ਇੱਥੇ ਰਣਜੀਤ ਸਿੰਘ ਹੈ, ਆਪਣਾ ਡੇਰਾ ਰੋਡ ਤੇ ਉਹਦੀ ਦੁਕਾਨ ਹੈ ਜੀ, ਮੈਡੀਕਲ ਦੀ, ਦੇਸੀ ਦਵਾਈਆਂ ਦਿੰਦਾ। ਉਹ ਆਪਣੇ ਘਰ ਨੂੰ ਜਦ ਜਾ ਰਿਹਾ ਸੀ ਅਲੀਵਾਲ ਰੋਡ ਤੇ, ਉਹਨਾਂ ਨੂੰ ਦੂਸਰੀ ਪਾਰਟੀ, ਆਸ਼ੀਸ਼ ਪਾਰਟੀ ਸੀ, ਉਹਨਾਂ ਨੇ, ਉਹ ਮੋਟਰਸਾਈਕਲ ਤੇ ਸੀ, ਉਹਨੂੰ ਚੰਗੀ ਉਹਦੀ ਮਾਰ ਕੁਟਾਈ ਕੀਤੀ, ਮੋਟਰਸਾਈਕਲ ਵੀ ਭੰਨਿਆ। ਇਹ ਜਦੋਂ ਉੱਥੇ ਦਾਖਲ ਹੋ ਗਿਆ ਰਣਜੀਤ ਸਿੰਘ, ਤੇ ਉੱਥੇ ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ, ਉੱਥੇ ਉਹਨਾਂ ਨੂੰ ਦਾਖਲ ਕਰਾਇਆ। ਉਸ ਤੋਂ ਬਾਅਦ ਵਿੱਚ ਦੂਸਰੀ ਪਾਰਟੀ ਜਿਹੜੀ ਆਸ਼ੀਸ਼, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਣਗੀਆਂ। ਉਹ ਜਦੋਂ ਉੱਥੇ ਆਏ ਨੇ ਤੇ ਉੱਥੇ ਇਹਨਾਂ ਦਾ ਇੱਕ ਵਾਰੀ ਫਿਰ ਕਾਫੀ ਝਗੜਾ ਹੋ ਗਿਆ ਆਸ਼ੀਸ਼ ਪਾਰਟੀ ਦਾ। ਉਹਦੇ ਵਿੱਚ ਇਹਨਾਂ ਦੇ ਹੋਰ ਲੱਗ ਗਈਆਂ ਸੱਟਾਂ ਤੇ ਆਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗ ਗਈਆਂ। ਆਸ਼ੀਸ਼ ਦੇ ਵਿੱਚ ਜਿਹੜੇ ਉਹਨਾਂ ਨੂੰ ਅਜੇ ਤੇ ਗੁਰਜੀਤ ਹੈਗੇ ਸੀ, ਜਿਹੜੇ ਕੁਲਵੰਤ ਰਾਜ ਗਾਂਧੀ ਕੈਂਪ ਦੇ ਸੀ, ਉਹਨਾਂ ਦੇ ਲੱਗੀਆਂ ਸੱਟਾਂ। ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ, ਉਹਦੇ 'ਚ ਰਣਜੀਤ ਸਿੰਘ ਦਾ ਬੇਟਾ ਆਪਣਾ ਰਣਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ, ਉਹਦੇ ਵਿੱਚ ਸੱਟਾਂ ਲੱਗੀਆਂ ਨੇ। ਤੇ ਐਮਐਲਆਰ ਕੱਟੀ ਅਜੇ ਤੱਕ ਐਮਐਲਆਰ ਰਿਸੀਵ ਨਹੀਂ ਹੋਈਆਂ। ਜਿਸ ਤਰ੍ਹਾਂ ਦੀ ਆਂਦੀ ਕਿ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਕੀ ਨਾਂ ਜੀ ਆਪਣਾ?
ਸੰਜੀਵ।
ਕੀ ਗੱਲ ਹੋਈ ਜਿਹੜੇ ਝਗੜਾ ਦਾ ਕਾਰਨ ਕੀ ਤੁਹਾਡਾ?
ਭਾਜੀ, ਮੈਂ ਨਾ ਇਹਨਾਂ ਦੇ ਲਾਟਰੀ ਸਟਾਲ ਤੇ ਗਿਆ, ਰਣਜੀਤ ਦੇ ਤੇ ਮਹਾਜਨ ਦੇ। ਇਹਨਾਂ ਮੇਰਾ ਨਾ ਉੱਥੇ ਨੰਬਰ ਆਇਆ, ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਪੱਲੇ। ਉੱਥੇ ਮੇਰੇ ਨਾਲ ਧੱਕਾ ਮੁੱਕੀ ਕੀਤੀ। ਬਾਅਦ ਚੋਂ ਮੈਂ ਅਲੀਗੜ੍ਹ ਰੋਡ ਤੇ ਚਲ ਗਿਆ ਤੇ ਉੱਥੇ ਮੈਨੂੰ 20-25 ਜਣੇ ਪੈ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ ਤੇ ਮਾਰੀ ਸੱਟ, ਲੱਤ ਤੇ ਮਾਰਿਆ ਦਾਤਰ। ਹਾਂਜੀ।
ਫਿਰ ਭਾਜੀ ਆਪਾਂ ਇੱਥੇ ਸਿਵਲ ਹਸਪੀਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਉਣ ਆਏ ਸਿਵਲ ਹਸਪੀਟਲ। ਇਹਨਾਂ ਨੇ ਫਿਰ ਕੀ ਨੇ ਮੇਰੇ ਦੂਜੇ ਭਾਈ ਦੇ ਵੀ ਸੱਟ ਲਾਈ, ਦਾਤਰ ਮਾਰੇ। ਇੱਥੇ ਸਿਵਲ ਹਸਪੀਟਲ ਸੀਸੀਟੀਵੀ ਕੈਮਰੇ ਵਿੱਚ ਇਹਨਾਂ ਦੀ ਵੀਡੀਓ ਵੀ ਬਣੀ ਹੋਈ ਹੈ। ਸੀਸੀਟੀਵੀ ਸਿਵਲ ਹਸਪੀਟਲ। ਫਿਰ ਪੁਲਿਸ ਆਈ, ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ। ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਸੀ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਰਣਜੀਤ ਸਿੰਘ ਜੀ।
ਕੀ ਹੋਇਆ ਤੁਹਾਡੇ ਨਾਲ ਜੀ?
ਮੇਰੇ ਨਾਲ ਇੱਦਾਂ ਹੋਇਆ ਜੀ ਕਿ ਮੈਂ ਜਿਹੜਾ ਕੰਤੇ ਦਾ ਮੁੰਡਾ ਸੀ, ਉਹ ਲੱਗਾ ਉਹਦੇ 'ਚ, ਆਂਹਦਾ ਕਿ ਬਿਜਲੀ ਬੋਰਡ 'ਚ ਕੰਮ ਕਰਦਾ। ਉਹਨੇ ਮੇਰੇ ਕੋਲ 35,000 ਦੀ ਠੱਗੀ ਮਾਰੀ ਸੀ ਮੇਰੀ ਦੁਕਾਨ 'ਤੇ ਮੀਟਰ ਲਵਾਉਣ ਦੇ ਨਾਂ 'ਤੇ। ਅਤੇ ਬਾਅਦ ਦੇ ਵਿੱਚ ਉਹ ਕੱਲ੍ਹ ਅਸੀਂ ਤਿੰਨ ਚਾਰ ਜਣੇ ਆਪਣੀ ਦੁਕਾਨ 'ਤੇ ਬੈਠੇ ਹਾਂ ਅਤੇ ਰੋਟੀ ਪਾਣੀ ਛਕ ਕੇ ਹਟੇ ਹਾਂ ਅਤੇ ਸੱਜਣ ਆਏ ਸੀ ਅਤੇ ਦੁਕਾਨ 'ਤੇ ਆਇਆ ਅਤੇ ਮੁੰਡੇ ਯਾਰ ਦੋਸਤ ਨੇ ਕਿਹਾ ਇਹਨੂੰ ਕਿ ਤੂੰ ਉਹਦੇ ਪੈਸੇ ਨਹੀਂ ਦਿੰਦਾ। ਇਹਨੇ ਫਿਰ ਪਤਾ ਨਹੀਂ ਅਰਸ਼ੀ ਨੂੰ ਫੋਨ ਕੀਤਾ ਜਾਂ ਕਿਹਨੂੰ ਕੀਤਾ ਕਿ ਆਂਹਦਾ ਮਹਾਜਨ ਬੜੀ ਬਕਵਾਸ ਕਰਦਾ ਤੇ ਇਹਦਾ ਮੈਂ ਮਾਂਜਾ ਲਾਹੁਣਾ ਹੈ। ਅਤੇ ਫਿਰ ਮੈਂ ਕਿਹਾ ਤੂੰ ਕਿੱਦਾਂ ਇਹਦਾ ਮਾਂਜਾ ਲਾਏਗਾ? ਤੇ ਉਹ ਮਾੜੀ ਮੋਟੀ ਦੁਕਾਨ 'ਤੇ ਤੂੰ ਤੂੰ ਮੈਂ ਮੈਂ ਹੋਈ ਆ ਸਾਡੀ ਦੁਕਾਨ ਦੇ ਉੱਤੇ। ਬਾਅਦ ਦੇ ਵਿੱਚ ਅਸੀਂ ਉਸ ਤੋਂ ਬਾਅਦ ਕੈਂਪ 'ਚ ਚਲ ਗਏ ਹਾਂ ਕਿ MC ਘਰ ਵੀ ਤੁਹਾਡੇ ਏਰੀਏ ਦਾ ਮੁੰਡਾ ਤੇ ਉਹਨਾਂ ਨਾਲ ਗੱਲਬਾਤ ਕਰਨਾ ਤੇ ਸੱਦੋ ਇਹਨਾਂ ਨੂੰ। ਇਹ ਮੁੜ ਕੇ ਅਰਸ਼ੀ ਹੁਣੀ ਆਣ ਕੇ ਜਦੋਂ ਮੈਂ ਉੱਥੋਂ ਕੈਂਪ 'ਚੋਂ ਨਿਕਲਿਆ ਸੀ ਤੇ ਨਾਲ ਹੀ ਉਹ ਮਹਾਜਨ ਦੇ ਹੱਥੀਂ ਪੈ ਗਏ ਨੇ। ਪਹਿਲਾਂ ਅਸ਼ੋਕਾ ਮਾਰਕੀਟ 'ਚ ਉਹਦੀਆਂ ਲੱਤਾਂ ਬਾਹਾਂ ਦੇ ਬੇਸਬਾਲ ਮਾਰੇ ਆ।
ਕੀ ਨਾਂ ਸੀ ਉਹਨਾਂ ਦਾ ਤੇ ਕਿੰਨੇ ਜਾਣੇ ਸੀ ਤੁਹਾਡੇ ਤੇ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਮੇਰੇ ਹਿਸਾਬ ਨਾਲ ਪੰਜ ਸੱਤ ਜਾਣੇ ਸੀ, ਇੱਕ ਅਰਸ਼ੀ ਸੀ ਜੇ ਤੇ ਇੱਕ ਦਾ ਨਾਂ ਸੀ ਕੰਤੇ ਦਾ ਮੁੰਡਾ ਏ ਅਜੇ। ਅਜੇ ਜਿਹੜਾ ਜਿਹਦੇ ਕੋਲ ਅਸੀਂ 35,000 ਦੀ ਇਹਨੇ ਸਾਡੇ ਨਾਲ ਠੱਗੀ ਕੀਤੀ, ਬਿਜਲੀ ਬੋਰਡ 'ਚ ਕੰਮ ਕਰਦਾ ਸੀ। ਤੇ ਉਹ ਤੋਂ ਬਾਅਦ ਇਹਨਾਂ ਦੇ ਮਹਾਜਨ ਨੂੰ ਕੁੱਟਿਆ ਤੇ ਮਹਾਜਨ ਨੇ ਮੈਨੂੰ ਫੋਨ ਕੀਤਾ ਕਿ ਭਾ ਮੇਰੇ ਹੱਥੀਂ ਪੈ ਗਏ ਤੇ ਮੈਨੂੰ ਬੜਾ ਦਾ ਭੰਨਿਆ। ਤੇ ਅਸੀਂ ਆਪਣੇ ਘਰ ਜਾਣ ਡਏ ਹਾਂ, ਫਾਟਕ ਰਾਹੀਂ ਥੱਲਿਓਂ ਦੀ, ਤੇ ਗਾਂਹ ਦੇ ਵਿੱਚ ਰਾਹ ਦੇ ਵਿੱਚ ਇਹ ਹਮਲੇ ਆਣ ਕੇ ਪੈ ਗਏ ਨੇ। ਤੇ ਆਪਣੇ ਉੱਥੇ ਮੇਰੇ ਸੱਟਾਂ ਸੁੱਟਾਂ ਦਾ ਮੁੱਕ ਗਈਆਂ। ਬਾਅਦ ਦੇ ਵਿੱਚ ਫਿਰ ਜਦੋਂ ਅਸੀਂ ਇੱਥੇ ਹਸਪੀਟਲ ਆਣ ਕੇ ਦਾਖਲ ਹੋ ਗਏ ਹਾਂ ਤੇ ਮੁੰਡਾ ਮੇਰਾ ਤੇ ਭਰਾ ਮੇਰਾ ਮੇਰੇ ਵਾਸਤੇ ਪਰਨਾ ਲੈਣ ਗਏ ਨੇ ਤੇ ਇਹ ਆਣ ਕੇ ਮੇਰੇ ਮੁੰਡੇ ਦੇ ਵੀ ਤੇ ਮੇਰੇ ਭਰਾ ਦੇ ਵੀ ਇੱਥੇ ਆਣ ਕੇ ਹੱਥੋਂ ਪਾਈ ਹੋਏ ਨੇ ਤੇ ਸ਼ਰੇਆਮ ਬਦਮਾਸ਼ੀ ਕੀਤੀ ਉਹਨਾਂ ਨੇ, ਗੁੰਡਾਗਰਦੀ ਕੀਤੀ ਹੈ।
ਤੇ ਪ੍ਰਸ਼ਾਸਨ ਕੋਲ ਤੁਸੀਂ ਕੀ ਮੰਗ ਕਰਦੇ ਜੇ?
ਪ੍ਰਸ਼ਾਸਨ ਕੋਲ ਸਾਨੂੰ ਇਨਸਾਫ ਚਾਹੀਦਾ ਹੈ ਕਿ ਇੱਦਾਂ ਨੂੰ ਠੱਲ੍ਹ ਪਾਈ ਜਾਏ। ਜਿਹੜੇ ਬਣੇ ਨੇ ਬਦਮਾਸ਼ ਪਿਸਤੌਲ ਲੈ ਕੇ ਉੱਤੇ ਪਏ ਨੇ ਤੇ ਫੁੱਲ ਦੋ ਨੰਬਰ ਦੇ ਉਹਨਾਂ ਕੋਲ ਹਥਿਆਰ ਨੇ ਤੇ ਫੁੱਲ ਬਦਮਾਸ਼ੀ ਕਰਦੇ ਆ ਜੀ।
ਠੀਕ।